ਪੰਜਾਬ ਸਰਕਾਰ ਦੇ ਮੰਤਰੀ Aman Arora ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਹਾਈ ਕੋਰਟ ਦੇ ਵਿੱਚ ਪਾਈ ਗਈ ਜਨਹਿਤ ਪਟੀਸ਼ਨ ਦੇ ਉੱਤੇ ਸੁਣਵਾਈ ਹੁਣ ਰਾਖਵੀਂ ਰੱਖ ਲਈ ਗਈ ਹੈ ਔਰ ਮੁਲਤਵੀ ਕਰ ਦਿੱਤਾ ਗਿਆ ਸਮਾਂ। ਦੱਸਿਆ ਜਾ ਰਿਹਾ ਹੈ ਕਿ ਪੱਚੀ ਤਰੀਕ ਨੂੰ ਹੁਣ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ। ਹਾਈ ਕੋਰਟ ਦੇ ਵਿੱਚ ਜਿਹੜੀ ਅਪੀਲ ਪਾਈ ਗਈ ਹੈ, ਦਰਅਸਲ ਇੱਕ ਪਟੀਸ਼ਨ ਪਾਈ ਗਈ ਸੀ ਜਿਸ ਦੇ ਵਿੱਚ ਇਹ ਮੰਗ ਕੀਤੀ ਗਈ ਸੀ ਕਿ Aman Arora ਨੂੰ ਗਣਤੰਤਰ ਦਿਵਸ ਮੌਕੇ ਝੰਡਾ ਲਹਿਰਾਉਣ ਦੀ ਇਜਾਜ਼ਤ ਨਾ ਦਿੱਤੀ ਜਾਵੇ। ਜਿਵੇਂ ਕਿ ਪੰਜਾਬ ਸਰਕਾਰ ਦੇ ਸਾਰੇ ਮੰਤਰੀ ਝੰਡਾ ਲਹਿਰਾਉਣਗੇ ਗਣਤੰਤਰ ਦਿਵਸ ਮੌਕੇ, ਛੱਬੀ ਜਨਵਰੀ ਮੌਕੇ, ਉਸੇ ਤਰ੍ਹਾਂ Aman Arora ਦੀ ਡਿਊਟੀ ਅੰਮ੍ਰਿਤਸਰ ਲੱਗੀ ਸੀ ਔਰ ਅੰਮ੍ਰਿਤਸਰ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਇਹ ਪਟੀਸ਼ਨ, ਇੱਕ ਜਨਹਿਤ ਪਟੀਸ਼ਨ ਪਾ ਦਿੱਤੀ ਗਈ ਸੀ ਜਿਸ ਦੇ ਵਿੱਚ ਵੱਖ-ਵੱਖ ਵਿਅਕਤੀਆਂ ਦੇ ਵੱਲੋਂ ਵੀ ਇਹੀ ਮੰਗ ਕੀਤੀ ਗਈ ਸੀ ਔਰ ਉਸ ਨੂੰ ਲੈ ਕੇ ਸੁਣਵਾਈ ਜਿਹੜੀ ਹੈ ਉਹ ਪੱਚੀ ਤਰੀਕ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਦਰਅਸਲ ਇੱਕ ਪਾਸੇ ਤਾਂ Aman Arora ਦੇ ਇੱਕ ਨਿੱਜੀ ਵਿਵਾਦ ਨੂੰ ਲੈ ਕੇ ਸਜ਼ਾ ਦੋ ਸਾਲ ਦੀ ਸੁਣਾਈ ਗਈ ਹੈ ਔਰ ਦੂਜੇ ਪਾਸੇ ਉਸ ਦੀ ਸੁਣਵਾਈ ਦੇ ਆਧਾਰ ਦੇ ਉੱਤੇ ਹੀ Aman Arora ਦੀ ਹਾਈ ਕੋਰਟ ਦੀ ਪਟੀਸ਼ਨ ਦੇ ਵਿੱਚ ਸੁਣਵਾਈ ਹੋਵੇਗੀ, ਕਿਉਂਕਿ ਇੱਕ ਪਾਸੇ ਤਾਂ ਦੋ ਸਾਲ ਦੀ ਸਜ਼ਾ Aman Arora ਨੂੰ ਸੁਣਾਈ ਗਈ ਹੈ, ਸੁਨਾਮ ਸੈਸ਼ਨ ਅਦਾਲਤ ਦੇ ਵਿੱਚ ਉਹ ਕੇਸ ਚੱਲਦਾ ਪਿਆ, ਅਪੀਲ ਪਾਈ ਗਈ ਸੀ ਤੇ ਉਸ ਅਪੀਲ ਨੂੰ ਲੈ ਕੇ ਵੀ ਚੌਵੀ ਤਰੀਕ ਪਾ ਦਿੱਤੀ ਗਈ ਹੈ, ਜਦਕਿ ਇਸ ਪਟੀਸ਼ਨ ਨੂੰ ਲੈ ਕੇ ਕਿ Aman Arora ਨੂੰ ਝੰਡਾ ਲਹਿਰਾਉਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ ਜਾਂ ਨਹੀਂ, ਜੋ ਕਿ ਸਿੱਧੇ ਤੌਰ ਦੇ ਉੱਤੇ ਸੁਨਾਮ ਸੈਸ਼ਨ ਕੋਰਟ ਦੇ ਵਿੱਚ ਚੱਲਦੇ ਇਸ ਮਾਮਲੇ ਦੀ ਸੁਣਵਾਈ ਦੇ ਉੱਤੇ ਨਿਰਭਰ ਕਰਦੀ ਹੈ, ਉਸ ਦੀ ਅਗਲੀ ਸੁਣਵਾਈ ਜਿਹੜੀ ਹੈ ਉਹ ਪੱਚੀ ਤਰੀਕ ਦੀ ਪਾ ਦਿੱਤੀ ਗਈ ਹੈ। ਛੱਬੀ ਜਨਵਰੀ ਨੂੰ ਝੰਡਾ ਲਹਿਰਾਉਣ ਦੀ ਇਜਾਜ਼ਤ ਜਿਹੜੀ ਦਿੱਤੀ ਜਾਵੇਗੀ ਜਾਂ ਨਹੀਂ, ਇਸ ਗੱਲ ਤੇ ਨਿਰਭਰ ਕਰਦਾ। ਦਰਅਸਲ ਇੱਕ ਪਟੀਸ਼ਨ ਪਾਈ ਗਈ ਸੀ ਜਿਸ ਦੇ ਵਿੱਚ Aman Arora ਦੇ ਉੱਤੇ ਹੋਏ ਇਸ ਮਾਮਲੇ ਤੋਂ ਬਾਅਦ, ਇਸ ਕਾਰਵਾਈ ਤੋਂ ਬਾਅਦ ਜਿੱਥੇ ਦੋ ਸਾਲ ਦੀ ਸਜ਼ਾ ਹੋਈ ਸੀ, ਉਸੇ ਨੂੰ ਲੈ ਕੇ ਇਸ ਪਟੀਸ਼ਨ ਦੇ ਚੱਲਦੇ Aman Arora ਨੂੰ ਮੰਤਰੀ ਮੰਡਲ ਵਿੱਚੋਂ ਬਰਖਾਸਤ ਕਰਨ ਔਰ ਦੂਜੀ ਗੱਲ ਗਣਤੰਤਰ ਦਿਵਸ ਦੇ ਉੱਤੇ ਝੰਡਾ ਲਹਿਰਾਉਣ ਦੀ ਇਜਾਜ਼ਤ ਨਾ ਦੇਣ ਦੀ ਮੰਗ ਜਿਹੜੀ ਹੈ ਉਹ ਕੀਤੀ ਗਈ ਸੀ ਔਰ ਇਹ ਮੰਗਾਂ ਇਸ ਪਟੀਸ਼ਨ ਦੇ ਵਿੱਚ ਪਟੀਸ਼ਨਕਰਤਾ ਨੇ ਸੁਪਰੀਮ ਕੋਰਟ ਦੇ ਹੁਕਮਾਂ ਦੇ ਆਧਾਰ ਦੇ ਉੱਤੇ ਹੀ ਕੀਤੀਆਂ ਸਨ, ਕਿਉਂਕਿ ਸੁਪਰੀਮ ਕੋਰਟ ਦਾ ਇਹ ਹੁਕਮ ਹੈਗਾ ਕਿ ਜੇ ਕਿਸੇ ਮੰਤਰੀ ਦੇ ਉੱਤੇ ਕੋਈ ਦਾਗ ਲੱਗਦਾ ਆ, ਕੋਈ ਦੋਸ਼ ਲੱਗਦਾ ਹੈ ਜਾਂ ਫਿਰ ਮੰਤਰੀ ਦੋਸ਼ੀ ਠਹਿਰਾਇਆ ਜਾਂਦਾ ਤੇ ਉਸ ਦੇ ਚੱਲਦੇ ਉਸ ਮੰਤਰੀ ਨੂੰ ਬਰਖਾਸਤ ਕਰਨਾ ਲਾਜ਼ਮੀ ਹੁੰਦਾ ਹੈ ਔਰ ਨਾਲ ਦੀ ਨਾਲ ਹੀ ਉਸ ਤੋਂ ਡਿਊਟੀਆਂ ਵਾਪਸ ਲੈਣੀਆਂ ਹੁੰਦੀਆਂ ਨੇ ਤੇ ਪਟੀਸ਼ਨ ਪਾਈ ਗਈ ਸੀ। ਖੈਰ, ਇਸ ਦੇ ਉੱਤੇ ਸੁਣਵਾਈ ਹੁਣ ਪੱਚੀ ਤਰੀਕ ਨੂੰ ਮੁਲਤਵੀ ਕਰ ਦਿੱਤੀ ਗਈ ਹੈ, ਜਦ ਕਿ ਸੁਨਾਮ ਸੈਸ਼ਨ ਕੋਰਟ ਦੇ ਵਿੱਚ ਜਿਹੜੀ ਸਜ਼ਾ ਨੂੰ ਲੈ ਕੇ ਅਪੀਲ ਕੀਤੀ ਗਈ ਹੈ ਉਸ ਨੂੰ ਲੈ ਕੇ ਚੌਵੀ ਤਰੀਕ ਦੀ ਉਡੀਕ ਕੀਤੀ ਜਾ ਰਹੀ ਹੈ। ਚੌਵੀ ਤਰੀਕ ਪਾਈ ਗਈ ਹੈ ਤੇ ਚੌਵੀ ਤਰੀਕ ਨੂੰ ਅਗਲੀ ਸੁਣਵਾਈ ਹੋਣੀ ਨਿਰਭਰ ਕੀਤੀ ਗਈ ਹੈ। ਦਰਅਸਲ ਪਟੀਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਜਵਾਬ ਪਾਉਣਾ ਸੀਗਾ, ਜਵਾਬ ਦੇਣਾ ਸੀਗਾ, ਪਰ ਉਹ ਜਵਾਬ ਸੋਮਵਾਰ ਨੂੰ ਨਹੀਂ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਇਹ ਤਰੀਕ ਅੱਗੇ ਪਾ ਦਿੱਤੀ ਗਈ ਹੈ। ਇਸ ਤਰੀਕ ਨੂੰ ਅੱਗੇ ਕਰ ਦਿੱਤਾ ਗਿਆ ਔਰ ਅੱਗੇ ਅਗਲੀ ਤਰੀਕ ਹੁਣ ਪੱਚੀ ਤਰੀਕ ਪਈ ਹੈ, ਛੱਬੀ ਜਨਵਰੀ ਤੋਂ ਇੱਕ ਦਿਨ ਪਹਿਲਾਂ। ਛੱਬੀ ਜਨਵਰੀ ਜਦੋਂ ਝੰਡਾ ਲਹਿਰਾਉਣ ਵਾਸਤੇ Aman Arora ਨੇ ਅੰਮ੍ਰਿਤਸਰ ਜਾਣਾ, ਉਸ ਤੋਂ ਇੱਕ ਦਿਨ ਪਹਿਲਾਂ ਦੀ ਤਰੀਕ ਪੈ ਗਈ ਹੈ। ਲਗਾਤਾਰ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਦੂਜੇ ਪਾਸੇ ਸਜ਼ਾ ਨੂੰ ਲੈ ਕੇ, ਅਪੀਲ ਨੂੰ ਲੈ ਕੇ ਵੀ ਜਿਹੜਾ ਮਾਮਲਾ ਆ ਉਹ ਚੌਵੀ ਤਰੀਕ ਤੱਕ ਇਸੇ ਤਰ੍ਹਾਂ ਹੁਣ ਡਿਲੇ ਹੋ ਚੁੱਕਿਆ। ਜੋ ਵੀ ਹੋਏਗਾ ਉਹ ਵਕਤ ਰਹਿੰਦੇ ਸਾਹਮਣੇ ਆਵੇਗਾ, ਪਰ ਫਿਲਹਾਲ Aman Arora ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ।
Subscribe to One India channel and never miss an update.